ਬੈਗ ਵਿੱਚ ਹੀ ਨੇ।
ਰਕਾਬਿਆਂ ਰਕੂਬਿਆਂ ਕਰੀਆਂ।
ਮਸਤੂਆਣਾ ਸਾਹਿਬ ਮਿੱਤਰੋ ਰੋਕ ਕੇ ਫਿਰ ਜਾਂਦੇ। ਸੁਖਨਾ ਲੇਕ ਆ ਗਈ ਮਿੱਤਰੋ, ਇੱਧਰ ਦੀ ਲੰਘਾਂਗੇ ਨਾ। ਇਹ ਹੱਥ ਜਿਹਾ ਵੀ ਬਹੁਤ ਮਸ਼ਹੂਰ ਆ ਬਾਈ ਚੰਡੀਗੜ੍ਹ ਦਾ, ਚੰਡੀਗੜ੍ਹ ਦੀ ਸਿਟੀ। ਕਿਆ ਬਾਤ ਆ, ਦੇਖੋ ਬਾਈ ਇੱਧਰ ਜਾ ਕੇ ਦੀ ਓਏ ਪਾਣੀ ਪਾਉਣਾ। ਓ ਤੇਰੀ ਓਏ ਗਿਫਟ, ਕਿਆ ਫੀਲਿੰਗ ਆ। ਹਾਂ ਵੀ ਵੀਰੋ, ਕਿੱਥੋਂ ਆ?
ਅੰਮ੍ਰਿਤਸਰ ਤੋਂ। ਭਾਜੀ ਨੂੰ ਪੂਰੀ ਸਪੋਰਟ ਕਰਨੀ ਤੇ ਲਾਈਕ ਐਂਡ ਸ਼ੇਅਰ ਕਮੈਂਟ ਕਰਨਾ।
ਹਾਂ, ਵੈਰੀ ਗੁੱਡ ਯਾਰ। ਆ ਗਏ ਲਾਂਟੇ ਮਾਲ ਦੀ ਪਾਰਕਿੰਗ ਚ ਮਿੱਤਰੋ, ਇੱਥੇ ਕਰਾਂਗੇ ਗੱਡੀ ਪਾਰਕ, ਫਿਰ ਘੁਮਾਉਣੇ ਆ ਤੁਹਾਨੂੰ ਲਾਂਟੇ ਮਾਲ ਵੀ।
ਤੁਹਾਨੂੰ ਪਾਰਕਿੰਗ ਤਾਂ ਫ੍ਰੀ ਲੱਗਦੀ ਇਹਦੀ ਯਾਰ। ਪੋਪੋ ਇਹਦੇ ਪਾਰਕਿੰਗ ਦੇਖੀ ਫ੍ਰੀ ਆ।
ਇਹਦਾ ਮੰਜ਼ਲਾਂ ਹੀ ਬਹੁਤ ਨੇ, ਇੱਕ ਦੋ ਤਿੰਨ। ਆ ਜਾ ਇਹ ਵੀ ਦਿਖਾ ਲਈਏ ਦੀ ਗੇਮ ਫਲੈਕਸੋ। ਇਹ ਆ ਮਿੱਤਰੋ ਚੰਡੀਗੜ੍ਹ ਦਾ ਲਾਂਟੇ ਮਾਲ। ਆ ਗਏ ਬਾਈ ਥ੍ਰੀ ਵੀ ਟੂ ਚ। ਹੁਣ ਕਰਿਆ ਬਾਈ ਬਰਗਰ ਆਰਡਰ ਕਰੇ ਸੀ ਆਪਾਂ, ਤੁਹਾਨੂੰ ਪਤਾ ਹੀ ਆ ਪੰਜਾਬ। ਆ ਗਈ ਚਾਹ ਮਿੱਤਰੋ। ਫਿਰ ਵੀਰ ਵੀ ਆ ਗਿਆ ਸੀ ਸੀਪੂ ਦਾ ਰਿਸ਼ਤੇਦਾਰ। ਇਹਦਾ ਕੰਮ ਹੀ ਵਾਲਾ ਲੋਟਾ ਸੀਪੂ। ਨੜਿਨਵੇਂ ਰੁਪਈਆਂ ਚ ਨਾਲੇ ਰੋਟੀ। ਆਵਾਜ਼ ਆ। ਸਾਢੇ ਬਾਰਾਂ ਹੋ ਗਏ ਮਿੱਤਰੋ ਰਾਤ ਦੇ। ਮੀਂਹ ਦੇਖੋ ਆ ਜਾਂਦਾ ਜੀ ਪੰਚਕੂਲੇ ਵਾਲਾ ਰਾਹ।
ਪ੍ਰੀਤ ਬੜੀ ਕੁਰਸੀ ਮੂਹਰੇ
ਹਾਂ,
ਭੈਣ ਦੇ ਲੌੜੇ ਦੀ ਨਾ ਜੇਬ ਚੁੱਪ ਕਰਿਓ ਜਦੋਂ।
ਸਾਰੇ ਹੀ ਆਈ ਜਾਂਦਾ ਪਾਣੀ।
Welcome to my vlog, ਤੁਹਾਡਾ ਸਵਾਗਤ ਹੈ ਆਪਣੇ ਨਵੇਂ ਵਲੌਗ 'ਚ। ਅੱਜ ਆਪਣੇ ਵਲੌਗ ਦਾ ਇੱਕ ਸੌ ਪਚਾਨਵੇਂ ਦਿਨ। ਹੁਣ ਮਾਰਦੇ ਹਾਂ ਸਪਰੇਅ ਬਾਈ, ਫਿਰ ਅੱਜ ਅਸੀਂ ਟੂਰ ਵੀ ਜਾਣਾ। ਹਾਂ, ਵਗ ਜਾ ਵਗ ਜਾ। ਮਾਰਤੀ ਸਪਰੇਅ ਬਾਈ, ਫਿਰ ਥੋੜੀ ਜਿਹੀ ਮਾੜੀ ਹੋਈ ਰਹੀ ਮੱਕੀ ਆਪਣੀ। ਫਿਰ ਹੁਣ ਆਇਆ ਕਿਰਨ ਤਾਂ ਅਸੀਂ ਵਾਹੀ ਦਿੰਦੇ, ਫਿਰ ਐਂ ਵੀ ਰੱਖ ਹੀ ਲੈਨੇ ਚੱਲ ਵੀ ਜਿੰਨੀ ਕੁ ਹੋਊ ਉਨੀ ਬਹੁਤ ਹੈ। ਆਪਾਂ ਪਹੁੰਚ ਵੀ ਰਹੇ ਸੱਟ ਜੇ ਮਿੱਤਰੋ, ਮਾਰੀਏ ਯੂਰੀਆ, ਕਿਉਂਕਿ ਫਿਰ ਹੁਣ ਚਾਰ ਦਿਨਾਂ ਨੂੰ ਲਾਉਣ ਵਾਲੀ ਹੋ ਜੂ। ਹੁਣ ਚੱਲੇ ਆ ਵੀਰੇ ਟੂਰ ਤੇ, ਬੈਗ ਰੈਡੀ ਆਪਣਾ। ਐ ਨਹੀਂ ਪਤਾ ਵੀ ਜਾਣਾ ਕਿੱਥੇ ਆ, ਉਹਦਾ ਉਹੀ ਦੱਸਣਗੇ। ਉਹ ਚੱਲੇ ਆ। ਹੁਣ ਜੇ ਸ਼ਿਕਾਇਤ ਆ ਗਈ ਨਾ, ਲੱਪੜ ਦੇਖੀ। ਚੱਲੇ ਜੀ, ਉਹ ਆ ਗਏ।
ਚੱਲੇ।
ਹਾਂਜੀ ਚੱਲੇ ਆ ਬਾਈ, ਤਿਆਰੀ ਸਾਡੀ। ਐ ਤਾਂ ਪਤਾ ਨਹੀਂ ਵੀ ਜਾਣਾ ਕਿੱਥੇ ਐ, ਉਹ ਤਾਂ ਵਿੱਚ ਬਹਿ ਕੇ ਹੀ ਪਤਾ ਲੱਗੂ। ਉਹ ਚੱਲੇ ਆ ਪੂਰੇ ਰੈਡੀ ਹੋ?
ਓਕੇ ਜੀ, ਓਕੇ। ਆ ਤੇਰੀ ਬੈਗ ਵਿੱਚ ਧਰ।
ਧਰੋ ਜੀ ਬੈਗ, ਬੈਗ ਵਿੱਚ ਹੀ ਨੇ।
ਰਕਾਬਿਆਂ ਰਕੂਬਿਆਂ ਕਰੀਆਂ ਮੈਨੇ ਫੱਟ ਸਾਡੀ।
ਮੈਂ ਚੱਪਲਾਂ ਚੱਪਲਾਂ ਨੀ ਚੱਕੀਆਂ, ਮੈਂ ਤਾਂ ਸੂਟੀਆਂ ਪਾ ਲੂ।
ਹੈਗੀਆਂ ਨੇ ਸਾਡੇ ਨਹੀਂ ਪਤਾ।
ਦੇਖਦੇ ਆਂ ਬਾਈ, ਹੁਣ ਬਣਾਉਣੇ ਆ ਪ੍ਰੋਗਰਾਮ। ਚੱਲ ਪਏ ਮਿੱਤਰੋ, ਟਾਈਮ ਹੋ ਗਿਆ ਦੇਖੋ, ਜਮਾ ਉਹੀ ਟਾਈਮ ਚੱਲੇ ਆ ਜਿਹੜੇ ਟਾਈਮ ਚੱਲਦੇ ਹੁੰਦੇ ਨੇ, ਸਾਢੇ ਬਾਰਾਂ।
ਜਿਹੜੇ ਟਾਈਮ ਚੱਲਦੇ ਹੁੰਦੇ ਨੇ।
ਆ ਸੀ ਟਾਈਮ ਆ ਸੀ ਗੱਲ ਤੇ ਦਿਖਾ।
ਹਾਂ, ਅਸੀਂ ਉੱਥੇ ਸੁਖਨਾ ਲੇਕ ਤੇ ਉੱਥੇ ਕਿਸ਼ਤੀਆਂ ਜਿਹੀਆਂ ਵੀ ਚਲਾਵਾਂਗੇ ਨਾ, ਦਿਖਾਉਂਦੇ ਆ ਤੁਹਾਨੂੰ ਵੀ ਕੀ ਕੀ ਕਰਦੇ ਆ।
ਫਿਰ ਉੱਥੇ ਸੁਖਨਾ ਲੇਕ ਤੇ
ਭੂਣਾ ਫਿਰ ਆਏ ਆ ਆ ਜੈਲੇ ਤੋਂ ਕਰਾ ਰਹੇ ਆ ਬਾਈ, ਬੱਸ ਸਟੈਂਡ ਤੋਂ ਜੈਲਾ ਟਾਇਰ ਸਰਵਿਸ।
ਕਰਾ ਲੈਨੇ ਬਾਈ।
ਫਿਰ ਆਏ ਨਾ ਸਫਰ ਦਾ ਕੰਮ ਆ, ਡਿੱਕਾ ਨਾ ਆਵੇ ਕੋਈ।
ਬਹੁਤ ਦੂਰ ਜਾਣਾ।
ਆਏ ਤਾਂ ਡੰਗਾ ਲਾਉਣ ਨੂੰ ਤਾਂ ਹੈਗੀ ਆ ਉਹ ਚ ਫੇਰ ਬਸ ਬਾ ਫੇਰ ਤਾਂ ਕੀ ਆ,
ਹੈਗੀ ਆ ਡੰਗਾ ਲਾਉਣ ਨੂੰ ਤਾਂ।
ਬਸ ਫਿਰ ਆਈ ਆਪਾਂ ਨੂੰ ਤਾਂ ਆਈ ਆ ਵੀ ਕੇਰਾਂ ਕਸੀ ਤਾਂ ਜਾ ਸਕਦੀ ਐ।
ਆਪਣਾ ਕਿਹੜਾ ਆਪਣਾ ਕਿਹੜਾ ਰੱਬ ਵਿੱਚ ਆ ਯਾਰ,
ਹਾਂ, ਆਏ ਹਾਏ ਓਏ, ਕੀ ਬਾਤ, ਵਾਹ ਵਾਹ ਵਾਹ, ਚੈੱਕ ਕਰਾ ਦੀ ਵੀਰੇ।
ਗੱਲ ਸਹੀ ਨਹੀਂ।
ਹੁਣ ਚੱਲਦੇ ਆ ਉਦੋਂ ਬਾਅਦ ਬਾਈ। ਇਹ ਇੱਕ ਤੁਹਾਨੂੰ ਦਿਖਾਉਣੇ ਆ ਯਾਰ ਤਰੀਕਾ ਜਾਦੂ, ਜਿਵੇਂ ਉਹ ਕਹਿੰਦੇ ਉਹਨਾਂ ਨੇ ਵੀ ਕੁਛ ਬੰਦਿਆਂ 'ਚ ਜਾਂ ਪਾਵਰ ਆਉਂਦੀਆਂ ਨੇ ਸਾਡੇ। ਆਹ ਦੇਖੋ, ਲੌਕ ਦਿਖਾਉਣੇ ਤੁਹਾਨੂੰ ਪਹਿਲਾਂ, ਫਿੰਗਰਪ੍ਰਿੰਟ। ਆ ਮਣੀ ਆ ਬਾਈ, ਮਣੀ ਨੇ ਮਣੀ ਦਾ ਫੋਨ ਆ ਇਹ, ਠੀਕ ਆ।
ਮਣੀ ਦਾ ਫੋਨ ਆ ਇਹ।
ਤੇ ਆ ਲਾ ਗਿਆ ਲੌਕ, ਠੀਕ ਆ। ਆ ਫਿੰਗਰਪ੍ਰਿੰਟ ਨਾਲ ਖੁੱਲ ਗਿਆ। ਹੁਣ ਆਪਾਂ ਆਪ ਬੰਦ ਕਰਕੇ, ਰੋਟੇ ਬੰਦ ਕਰਕੇ ਹੁਣ ਦੇਖੋ ਰੋਟਾ ਉਹਦੀ ਨੋਕੀ ਸ਼ਕਤੀ ਦਿਖਾਉਂਦਾ।
ਰੂਟਾ ਨੋਖੀ ਸ਼ਕਤੀ ਦਿਖਾਓ।
ਆਹ ਦੇਖੋ, ਉਹਦੇ ਨਾਲ ਦੁਬਾਰੇ ਦੁਬਾਰੇ।
ਇਹ ਹੁਣ ਮਣੀ ਦਾ।
ਇਹ ਫੋਨ ਮਣੀ ਦਾ, ਫਿੰਗਰਪ੍ਰਿੰਟ ਦੋਨਾਂ ਦੇ ਮੈਚ ਕਰ ਜਾਂਦੇ ਨੇ। ਆਹ ਦੇਖੋ, ਇਹ ਪਤਾ ਨਹੀਂ ਕੀ ਚੱਕਰ ਆ। ਹੁਣ ਮੈਂ ਅਸੀਂ ਦਿਖਾਉਣੇ ਆਪਦਾ, ਮੈਂ ਆਪਦੇ ਆ ਲਾ ਕੇ ਦਿਖਾਉਣਾ। ਲੈ, ਫਿੰਗਰਪ੍ਰਿੰਟ ਜਮਾ ਨਹੀਂ ਖੋਲਣਾ ਆਪਦਾ। ਆਹ ਦੇਖ ਲੈ, ਠੀਕ ਆ, ਖੜ ਜਾ। ਆ ਲਾਈ ਰੋਟੇ ਹੁਣ। ਹਾਂ ਦੇਖ ਓਏ, ਉਹ ਤੇਰੀ ਆਇਆ ਆ ਮਣੀ। ਆ ਦੇਖ ਖੋਲੀ ਹੁਣ, ਐਂ ਦਿਖਾ ਵੀ ਦਿੱਤਾ ਨਾ, ਅਗਲਾ ਕਹਿ ਦਿੰਦਾ ਵੀ ਊਈਂ ਨਾ ਫੁੱਦੂ ਬਣਾਈ ਜਾਂਦੇ ਹੁਣ। ਆ ਦੇਖ, ਕਿਉਂ ਬਈ ਮੰਨਦੇ ਹੋ? ਇਹ ਆ ਸ਼ਕਤੀ। ਰੋਟੇ ਕਿੱਥੋਂ ਲੈਤੀ ਇਹ ਸ਼ਕਤੀ?
ਪਤਾ ਨਹੀਂ ਕਿੱਥੋਂ ਆ ਗਈ,
ਮਤਲਬ ਵੀ ਜ਼ਿਆਦਾ ਮੈਚ ਹੁੰਦੇ ਨੇ ਯਾਰ ਇਹਨਾਂ ਦੇ। ਆ ਫਿੰਗਰਪ੍ਰਿੰਟ ਆ ਨਾ ਮਾੜੇ ਮੋਟੇ ਇੱਕ ਮਜੇਕੇ ਹੋਣਗੇ। ਆਧਾਰ ਕਾਰਡ ਤਾਂ ਨਹੀਂ ਆਏਗਾ ਆਉਣ ਲਾਉਕ ਹੁੰਦਾ ਹੋਏ।
ਪਤਾ ਨਹੀਂ ਯਾਰ।
ਮਸਤੂਆਣਾ ਸਾਹਿਬ ਮਿੱਤਰੋ ਰੋਕ ਕੇ ਫਿਰ ਜਾਂਦੇ ਦੇ ਕਰਾ ਕੇ ਹੁਣ ਇੱਥੋਂ ਚੱਲੇ ਆਂ ਗਾਹਾਂ ਨੂੰ। ਚਲੋ ਓਏ, ਚਲੋ ਚਲੋ।
ਵਾਪਸ ਚੱਲੀਏ, ਦੇਖ ਕੇ ਆਈਏ ਹੁਣ।
ਓਏ ਨਾ
ਹਾਂ ਬਾਈ, ਉਹ ਬਿੱਲ ਲੈ ਕੇ ਤਾਂ ਉਹ ਲੈ ਗਿਆ।
ਇੱਥੋਂ ਕਰਾ ਰਹੇ ਹਾਂ ਬਾਈ, ਟੈਂਕੀ ਫੁੱਲੀ ਹੋ ਜੂ।
ਇਹ ਕਈ ਵਾਰ ਸੂਈ ਸਾਈ ਚ
ਫੁੱਲ ਹੋ ਗਈ,
ਲੋੜ ਨਹੀਂ ਹੈਗੀ ਜਮਾ, ਟੈਂਕੀ ਫੁੱਲ ਆਹ ਦੇ
ਮੈਂ ਕਰਦਾ ਖਾਸੇ ਬਲੌਗ ਦਾ।
ਬਣਾ ਦੇ ਫਿਰ।
ਵਾਹ, ਵੱਧ ਤੋਂ ਵੱਧ ਥੋੜਾ ਪੈ ਜਾਣਾ, ਅੱਠ ਸੌ ਕਿਲੋਮੀਟਰ ਤਾਂ ਹੁੰਦੀ ਆ।
ਅੱਠ ਸੌ ਕਿਲੋਮੀਟਰ
ਹਾਂ ਬਸ ਬਸ ਠੀਕ ਆ ਫਿਰ।
ਹਾਂ, ਅੱਠ ਸੌ ਪੰਜ ਕਿਲੋਮੀਟਰ।
ਸੀ ਇਹ ਵਧੀਆ ਪਏ, ਪੱਚੀ ਸੌ ਜੀ ਹੋ ਜਾਂਦੀ ਹੈ ਫੁੱਲ ਯਾਰ।
ਹੈ। ਚਲੋ ਉਹਦਾ ਜਿੱਥੇ ਕਹੂੰ ਫਿਰ ਉੱਥੇ ਭੇਜ ਦੂ।
ਇੰਨਾ ਸੀ ਕਿ ਪੱਚੀ ਸੌ ਜੀ ਹੋ ਜਾਂਦੀ ਹੈ ਫੁੱਲ।
ਬਾਰੀ ਬਾਰੀ ਨਾਲ
ਨਾ
ਕਿੰਨ-
ਮੱਥਾ ਮਾਰਨਾ।
ਤਿੰਨ ਸੌ ਦਾ ਪਰਸੋਂ ਪਵਾਇਆ, ਪੈਂਤੀ ਸੌ ਦਾ ਪਾਇਆ, ਜਮਾ ਫੁੱਲ ਨਹੀਂ ਹੋਈ ਹਜੇ।
ਕਿੰਨੇ ਕਾ ਸਿਸਟਮ ਆਉਂਦਾ ਉੱਥੇ?
ਹਾਂ,
ਹਾਂ ਹਾਂ,
ਬਸ ਊਂ ਸੂਈ ਨੇ ਫੁੱਲ ਦੇ ਨੇੜੇ। ਫੋਨ ਮੇਰਾ ਪੈਂਤੀ ਹੋ ਗਏ, ਦੋ
ਪੌਣੇ ਤਿੰਨ ਨੂੰ ਮਿੱਤਰੋ,
ਇੱਥੇ ਨਹੀਂ ਗਏ ਚੰਡੀਗੜ੍ਹ ਜਾ ਕੇ
ਪੈਂਤੀ।
ਦੋ ਪੈਂਤੀ।
ਹਾਂ ਜੀ,
ਹਾਂ, ਫਿਰ ਇੱਥੇ ਪਹੁੰਚ ਗਏ ਮਿੱਤਰੋ ਅਸੀਂ ਪਟਿਆਲਾ।
ਹੈ ਜੀ।
ਸੀਪੂ ਘਰ ਰਜਿੰਦਰਾ ਲੰਘ ਗਿਆ।
ਹਾਂ ਜੀ ਹਾਂ, ਪਟਿਆਲੇ ਪਹੁੰਚ ਗਏ ਰਜਿੰਦਰਾ।
ਕਿਵੇਂ ਹੋ ਮੁੰਡਿਓ?
ਮੁੰਡੇ ਬੋਰ ਹੋ ਰਹੇ ਨੇ।
ਹੈਂ?
ਹੈ ਮੁੰਡੇ ਬੋਰ ਹੋ ਗਏ।
ਉਹ ਚੁੱਪ ਕਰਦੇ, ਮੈਂ ਬੈਲਟ ਮਾਰਦਾ
ਕੋਈ ਗਾਣਾ ਸਾਣਾ ਸੁਣਾਓ ਮਾੜਾ ਜਿਹਾ ਸਾਨੂੰ, ਮਾਹੌਲ ਬਣਾਓ ਮਾਹੌਲ।
ਹਾਏ ਹਾਏ,
ਚਲਾਈ ਯਾਰ।
ਕਿਉਂ ਬਾਈ, ਬਣਾਤਾ ਮਾਹੌਲ ਫਿਰ।
ਆਏ ਹਾਏ ਓਏ
ਆਪਣਾ ਕੀ ਲੈਣ ਜਾਣਾ ਕੁਛ।
ਪਹਿਲਾਂ ਮੈਨੂੰ ਐ ਦੱਸੋ, ਮਨਪ੍ਰੀਤ ਕਹਿੰਦੀ,
ਮਾ ਵਾਓ
ਵਾਓ, ਹਾਂਜੀ
ਉਹ ਸੁਣੋ ਗੱਲ,
ਆ
ਭਰਜਾਈ ਤੁਹਾਡੀ ਕਹਿੰਦੀ ਆਪਾਂ ਨੇ ਗੇਟ ਮੂਹਰ ਦੀ ਲੰਘਣਾ, ਉਹ ਕਹਿੰਦੀ ਵੀ ਦੱਸੋ ਤੈਨੂੰ ਨਿੰਬੂ ਪਾਣੀ ਬਣਾਵਾਂਗੇ, ਚਾਹ ਬਣਾਵਾਂਗੇ, ਕਿਵੇਂ?
ਹਾਂ। ਉਹ ਤੇਰੀ ਓਏ, ਕਿਆ ਬਾਤ
ਆਏ ਇੱਥੇ ਰੱਖ ਓਏ।
ਉਹ ਨਿੰਬੂ ਪਾਣੀ ਲੋਟਾ ਚਾਹ ਨਾ।
ਹੈ।
ਵਾਓ ਯਾਰ,
ਹਾਂ ਦੇਖ ਲਓ,
ਯਾਰ ਭਰਜਾਈ ਦਾ ਯਾਰ ਕੁਛ ਪਿਆ ਦੇ ਯਾਰ, ਜਵਾਬ ਆਇਆ ਕੋਈ।
ਨਾ ਇਹ
ਓਏ ਹਾਏ ਹਾਏ,
ਉਹ ਨਹੀਂ, ਲੰਡਾ ਪੀਂਦਾ ਨਹੀਂ ਚਾਹ, ਨਿੰਬੂ ਪਾਣੀ ਲੋਟਾ
ਨਹੀਂ ਦੱਸੋ ਫਿਰ ਉਹੀ ਉਹ ਬਣਾ ਦੋ।
ਗੱਲ ਤਾਂ ਲੂਦਰ ਨਹੀਂ ਕਰੀ ਯਾਰ।
ਚਿਲਡਰਨ ਮੈਮੋਰੀਅਲ ਚੌਂਕ ਆ ਗਿਆ ਮਿੱਤਰੋ ਮੂਰੇ।
ਹਨਾ ਲੰਡੇ।
ਕੁਛ ਕਰ ਲੋ ਬਾਈ।
ਮੈਂ ਤਾਂ ਉਹਨੂੰ ਕਿਹਾ ਸੀਗਾ, ਮੈਂ ਵੀ ਅਸੀਂ ਖੜਦੇ ਨਹੀਂ, ਕਹਿੰਦੀ ਪੰਜ ਮਿੰਟ ਖੜ ਜਾਓ।
ਕੁਛ ਮਰਜ਼ੀ ਕਹਿ ਦੋ ਯਾਰ।
ਮੈਂ ਕਿਹਾ ਚੱਲ ਕੋਈ।
ਆ ਯਾਰ ਇਹਨੂੰ ਫੜੋ ਯਾਰ।
ਆ ਗਿਆ ਜੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਮਿੱਤਰੋ, ਕਰੋ ਦਰਸ਼ਨ ਵੀਰੇ। ਪਟਿਆਲੇ ਪਹੁੰਚ ਗਏ ਸੀ, ਮੈਂ ਕਿਹਾ ਦਰਸ਼ਕਾਂ ਨੂੰ ਦਿਖਾਈਏ ਮੇਨ ਚੀਜ਼ਾਂ ਦਾ, ਫਿਰ ਅਸੀਂ ਪਾਉਣੇ ਹੁੰਦੇ ਨਾ ਵਲੌਗ 'ਚ।
ਉਧਰ ਵੀ ਗੇਟ ਆਊ ਹਜੇ ਇੱਕ ਹੋਰ
ਇੱਕ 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 ਦਾ ਪੀਜੀ ਇੱਧਰ ਹੁੰਦਾ ਸੀ ਹਨਾ?
ਇੱਧਰ ਆ, ਇੱਧਰ ਆਏ ਨਾਲ ਹੀ ਬਸ
ਉੱਥੇ ਆਊਗਾ ਉਹ ਉੱਥੇ।
ਆਊਗਾ ਇੱਧਰ।
ਇੱਕ ਦਾ ਪੀਜੀ ਆ ਪਰਲੀ ਗਲੀ 'ਚ ਹੁੰਦਾ ਸੀ ਇੱਥੇ, ਇੱਥੇ ਉਹ ਟਰੱਕ ਜਿਹਾ ਖੜਾ ਇਦੂ ਗਾਹਾਂ ਥੋੜਾ ਜਿਹਾ। ਆ ਗੇਟ ਆ।
ਉਹ ਗੇਟ ਆਊਗਾ।
ਗੁਰਦੁਆਰੇ ਦਾ ਦੂਸਰਾ ਗੇਟ ਆ, ਗੁਰਦੁਆਰਾ ਯਾਦਗਾਰੀ ਗੇਟ ਆ ਵੀਰੇ, ਯਾਦਗਾਰੀ ਗੇਟ ਆ। ਆ ਕੀ ਲਿਖਿਆ ਹੋਇਆ? ਗੁਰੂ ਤੇਗ ਬਹਾਦਰ ਚਾਰ ਸੌ ਸਾਲਾ ਪ੍ਰਕਾਸ਼ ਪੁਰਬ ਨੂੰ ਸਮਰਪਿਤ ਆ। ਅੱਠ ਸੌ ਚਾਰ ਸੌ ਹੁੰਦਾ ਇਹ ਉਹ
ਗੁਰਮੁਖੀ ਚ
ਯਾਦਗਾਰੀ ਗੇਟ ਇੰਨਾ ਸੋਹਣਾ ਬਣਿਆ ਹੋਇਆ, ਕਿਆ ਬਾਤ ਆ ਓਏ ਓਏ, ਭੁੱਖ ਲੈਂਦੀ ਆ ਓਏ ਭੁੱਖ, ਕਿਆ ਬਾਤ ਆ ਯਾਰ।
ਹੋਰ ਕਿਹਾ ਗਿਆ ਦੀ ਫਿਰ ਇੱਥੇ।
ਉਹ ਵਿਊ ਕਿੰਨਾ ਸੋਹਣਾ ਹੁੰਦਾ ਦੇਖੀ ਗੁਰੂ ਘਰ ਦਾ ਇਹ ਚ ਹੈਂ, ਇਹ ਚ ਫੋਨ ਚ ਵੀ ਬੜਾ ਸੋਹਣਾ ਹੁੰਦਾ ਫੋਨ ਚ,
ਬਾਹਲਾ ਸੋਹਣਾ ਆ ਗੁਰਦੁਆਰਾ ਸਾਹਿਬ, ਬਾਹਲਾ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਖੜ ਜਾਂਗੇ, ਐਂ ਕੀ ਗੱਲ ਆ, ਆਉਂਦੇ
ਕਿਆ ਬਾਤ ਆ ਯਾਰ, ਹੈਂ ਬਹੁਤ ਸੋਹਣਾ ਯਾਰ। ਆ ਗਏ ਮਿੱਤਰੋ ਸੀਪੂ ਦੇ ਸਹੁਰੀ, ਦਿਖਾਉਣੇ ਤੁਹਾਨੂੰ ਘਰ, ਕਿਆ ਬਾਤ ਹੈ। ਆ ਗਏ ਜੀ, ਆ ਗਏ ਮਿੱਤਰੋ।
ਲੰਡੇ ਲੰਡੇ ਓਏ
ਠੀਕ ਆ ਗੱਲ ਸੀਪੂ, ਖੇਤਾਂ 'ਚ ਹੀ ਆਪਣੇ ਵਾਂਗੂ ਸਾਈਡ ਤੇ ਆ ਰਹਿਣਾ। ਪਹੁੰਚ ਗਏ ਮਿੱਤਰੋ ਚੰਡੀਗੜ੍ਹ, ਬਸ ਹੁਣ ਦਿੱਲੀ ਆ ਉੱਤੇ ਚੱਲਾਂਗੇ ਸੁਖਮਣਾ ਲੇਕ ਤੇ। ਇੱਥੇ ਵੱਜਦੇ ਸੀ ਗਾਣੇ ਗੱਡੀ 'ਚ ਜੀ, ਤਾਂ ਕਰਕੇ ਫਿਰ ਕਾਪੀਰਾਈਟ 'ਚ ਆ ਜਾਂਦਾ, ਤਾਂ ਕਰਕੇ ਉਹ ਕੱਟਿਆ ਬਾਈ। ਆ ਗਈ ਬਾਈ ਲੇਕ ਫਿਰ
ਇਹ ਜਮਾ ਸਾਈਡ ਤੇ ਆ ਜਾਂਦਾ ਨਾ ਇੱਧਰਲਾ ਏਰੀਆ।
ਲਾ ਤੀ ਬਾਈ ਸੁਖਮਣਾ ਲੇਕ ਦੀ ਪਾਰਕਿੰਗ ਤੇ।
ਲਾਵਾਂਗੇ ਲਾਵਾਂਗੇ।
ਬਹੁਤ ਦੂਰ ਤੱਕ ਗੱਡੀਆਂ ਗੱਡੀਆਂ ਸੀ,
ਚੰਡੀਗੜ੍ਹੋਂ ਤਾਂ ਛੋਟੀ ਆ।
ਅੱਛਾ, ਚੌਦਾਂ ਰੁਪਏ ਖੁੱਲੇ ਤਾਂ ਨਹੀਂ ਹੈਗੇ ਯਾਰ।
ਨਾ ਓਏ
ਚੌਦਾਂ ਰੁਪਏ ਖੁੱਲੇ ਨਹੀਂ ਹੈਗੇ। ਕਰਤੀ ਬਾਈ ਗੱਡੀ ਪਾਰਕਿੰਗ, ਹੁਣ ਚੱਲਿਆ ਸੀ ਲੇਕ ਤੇ ਗੇੜੇ ਦੇਣ।
ਖੁੱਲਦੀ
ਚੱਲ ਆ ਗਏ ਵੀਰੇ, ਲੇਕ ਤੇ ਪਹੁੰਚ ਚੁੱਕੇ ਆ, ਦਿਖਾਉਣੇ ਆ ਤੁਹਾਨੂੰ ਵਿਊ ਇੱਥੇ ਵੀ। ਸੁਖਨਾ ਲੇਕ ਆ ਗਈ ਮਿੱਤਰੋ, ਇੱਧਰ ਦੀ ਲੰਘਾਂਗੇ ਨਾ
ਆ ਬਾਈ, ਮੜਾ ਜੀ ਬਾਥਰੂਮ ਕਰਿਆ ਜੀ। ਆਇਓ ਫਿਰ ਜੇ ਬਾਥਰੂਮ ਕਰਨਾ
ਇੱਧਰ,
ਪ੍ਰੀਤ, ਜਮਾ ਕਾਹਲ ਨਾ ਕਰੀ, ਹੌਲੀ ਹੌਲੀ ਸਾਰੇ ਬਲੌਗ ਨੂੰ ਹੌਲੀ ਹੌਲੀ, ਆਪਾਂ ਨੂੰ ਕੋਈ ਕਾਹਲ ਨਹੀਂ।
ਬਸ ਠੀਕ ਆ। ਆ ਸਕੈਚ ਵੀ ਬਣਾਏ ਜਾਂਦੇ ਨੇ ਇੱਥੇ, ਤੇ ਸਕੈਚ ਵੀ ਤਿਆਰ ਕਰੇ ਜਾਂਦੇ ਨੇ।
ਮੈਂ ਨਹੀਂ ਆਹ ਗਰੋਟ ਹਾਂ। ਹੋਰ ਬਾਈ
ਕਿਆ ਬਾਤ ਆ ਬਾਈ, ਬੋਟਿੰਗ
ਉਹ ਹੈਗਾ ਕੁਛ ਨੂੰ ਬਹੁਤ ਦੇਖ
ਬੋਟਿੰਗ ਕਰੋਗੇ ਹੁਣ?
ਬਿਲਕੁਲ ਕਰ ਲਾਂਗੇ ਬਾਈ, ਹੋਰ
ਕਰੋ ਆ ਉਹ
ਆ ਜਾ ਫਿਰ ਇੱਧਰ ਦੇਖੀਏ।
ਵੋਟਿੰਗ ਕਰ ਲੈਂਦੇ ਆ ਪਹਿਲਾਂ। ਕਿਹੜਾ ਕੂੜਾ ਲੈਣਾ?
ਕਿਆ ਬਾਤ ਆ ਬਾਈ, ਫੀਲਿੰਗ ਦੇਖ। ਹੁਣ ਬੋਟਿੰਗ ਵੀ ਕਰਾਂਗੇ ਅਸੀਂ। ਕਿਵੇਂ? ਪਹਿਲਾਂ ਗੇੜਾ ਜਿਹਾ ਦੇ ਲਓ, ਨਹੀਂ ਫਿਰ ਬੋਟਿੰਗ ਵੀ ਕਰ ਲਾਂਗੇ।
ਯਾਰ ਇਹ ਤਾਂ ਉਹੀ ਮਰੀ ਜਾਂਦੇ ਨੇ ਯਾਰ।
ਆ ਜਾ, ਆ ਦੇਖੋ ਬਾਈ, ਮਥੋਨਾ ਕਾਪਲਾ ਸਟੋਨ, ਸੰਜੀਵ ਕੁਮਾਰ ਚੰਡੀਗੜ੍ਹ। ਫੁੱਲ ਦੇਖ ਕਿੰਨੇ ਸੋਹਣੇ ਨੇ ਆ ਦਰਖਤ ਨੂੰ, ਅੱਡੀ ਆ ਰੌਣਕ। ਇਹ ਹੱਥ ਜਿਹਾ ਵੀ ਬਹੁਤ ਮਸ਼ਹੂਰ ਆ ਬਾਈ ਚੰਡੀਗੜ੍ਹ ਦਾ, ਚੰਡੀਗੜ੍ਹ ਦੀ city of peace letter tree for ਇਹ ਪਤਾ ਨਹੀਂ ਕੀ ਚੱਕਰ ਆ, ਦੋ ਹਜ਼ਾਰ ਤਿੰਨ ਦਾ ਆਏ ਆ ਕਹਾਣੀ। ਇਹਦਾ ਜ਼ਰੂਰੀ ਸੀ ਨਾ ਬਲੌਗ 'ਚ। ਫਿਰ ਹੁਣ ਕਰਾਉਣੇ ਅਸੀਂ ਬੋਟਿੰਗ ਕਰਾਂਗੇ, ਬੋਟਿੰਗ ਇੱਥੋਂ ਬੁੱਕ ਕਰਦੇ ਨੇ, ਇੱਥੋਂ ਕਰਾਈਆਂ ਨੇ ਬਾਈ ਬੁੱਕ ਟਿਕਟਾਂ ਜਿਹਾ। ਕੀ ਸੀ ਸੀਪੂ, ਇੱਥੇ ਕੀ ਕਰਾਇਆ ਸੀ?
ਉਹ ਕਹਿੰਦੇ ਯਾਰ ਗੱਲ ਸੁਣੀ, ਹੈਲੋ, ਉਹ ਕਹਿੰਦੇ ਵੀ ਪੰਜ ਜਣਾਂ ਨੂੰ ਇਕੱਠੇ ਨਹੀਂ ਦਿੰਦੇ, ਅੱਡੋ ਅੱਡੀ ਦੇਵਾਂਗੇ ਜੀ।
ਹਾਂ,
ਮੈਂ ਤੁਹਾਨੂੰ ਤਾਂ ਹੀ ਤਾਂ ਕਹਿਣਾ, ਪੰਜ ਨੂੰ ਨਹੀਂ ਬੈਠਣਗੇ, ਚਾਰ ਜਣੇ ਨੂੰ ਦਿੰਦੇ ਨੇ।
ਫਿਰ ਹੁਣ ਹਾਂ ਨਾ, ਇੱਕ ਚ ਤਿੰਨ, ਇੱਕ ਚ ਦੋ,
ਇੱਕ ਤੇ ਤਿੰਨ ਬਾਈ ਦੋ ਕਰਾ ਲੀਆਂ। ਆ ਦਿਖਾਈ ਮਾੜੀ ਜਿਹੀ ਟਿਕਟ ਜੀ, ਦਿਖਾ।
ਇੱਕ ਬਾਈ ਕਾਰਡ ਮਿਲਿਆ
ਕਾਰਡ ਮਿਲਿਆ ਇੱਕ ਤਾਂ। ਹਾਂ, ਕਿਵੇਂ ਕਿੰਨੇ ਦੀ ਬਣੀ ਆ ਬਣੀ ਇਹ ਟਿਕਟ ਜੀ? ਦੱਸ ਦੱਸ।
ਪੰਦਰਾਂ ਸੌ ਪੰਜਾਹ ਰੁਪਏ, ਪੰਦਰਾਂ ਸੌ ਤੀਹ ਲੈਤੇ ਨੇ ਬਾਈ।
ਪੰਦਰਾਂ ਸੌ ਤੀਹ।
ਹਾਂ, ਕਹਿੰਦੇ ਕਹਿੰਦੇ ਜੀ ਅੱਧੇ ਘੰਟੇ ਚ ਮੁੜਿਆ ਆਏ ਤਾਂ ਸਾਢੇ ਸੱਤ ਸੌ ਵਾਪਸ ਕਰ ਦੇਣਗੇ, ਜੇ
ਹਾਂ, ਪੰਜ ਬੰਦੇ ਦੇ।
ਹਾਂ ਬਸ ਠੀਕ ਆ ਵੀ ਫਿਰ ਪੂਰੇ ਨੇ ਤੁਹਾਡੇ ਪੰਦਰਾਂ ਸੌ ਤੀਹ ਘੰਟੇ ਦੇ।
ਨਾ ਮੁੜੇ ਫਿਰ ਬਸ ਘੰਟੇ ਦੇ ਫੇਰ ਪੂਰੇ ਨੇ। ਜੇ ਪੰਜ ਜਣੇ ਹੋ, ਦੋ ਵੋਟਾਂ ਮਿਲਣਗੀਆਂ, ਇੱਕ ਚ ਤਿੰਨ, ਇੱਕ ਚ ਦੋ।
ਹਾਂ,
ਇਹ ਟਾਈਮ ਕਦੋਂ ਤੋਂ ਮਿਲਿਆ ਜਾਂਦਾ ਹੁਣ?
ਜਦੋਂ ਤੋਂ ਆਪਾਂ ਟਿਕਟ ਆਹ ਪਰਚੀ ਲੈ ਲਈ ਉਦੋਂ ਤੋਂ। ਇੱਥੇ ਥੱਲੋਂ
ਫਿਰ ਚਲੋ ਫਿਰ।
ਇਹ ਬਾਈ ਜਾਣਕਾਰੀ ਤਾਂ ਦਿੰਦੇ ਆ ਅਸੀਂ ਵੀ ਜੇ ਕਿਸੇ ਨੇ ਆਉਣਾ ਹੁੰਦਾ ਤਾਂ ਕਰਕੇ ਜਾਣਕਾਰੀ ਵੀ ਜ਼ਰੂਰੀ ਹੈ। ਇੱਥੋਂ ਫੜਾਂਗੇ ਹੁਣ ਬੋਟ, ਉਹ ਬੋਟਿੰਗ ਕਰਾਂਗੇ। ਕਿਆ ਬਾਤ ਆ, ਕਿਹੜੀ 'ਚ ਬੈਠੋਗੇ? ਕਿੱਥੋਂ ਦੇਊਗਾ ਉਹ? ਆਪ ਹੀ ਦੇਣਗੇ ਉਹ। ਪਾ ਲਿਆ ਜੀ ਜਾਕਟਾਂ ਜਿਹੀਆਂ ਮਿੱਤਰੋ, ਸਾਰਿਆਂ ਨੇ ਜੜ ਲਿਆ, ਸਾਰਿਆਂ ਨੇ ਜਾਕਟਾਂ ਜਿਹੀਆਂ।
ਚੱਲ Preet, ਆਪਾਂ ਦੋ ਵਾਲੇ ਆ ਹੈਗੇ,
ਆਇਆ ਸੀ ਤੂੰ ਆਇਆ ਯਾਰ, ਹੱਕ ਦੇ ਦੋ ਵਾਲੀ ਤਾਂ ਨਜ਼ਾਰਾ ਹੀ ਹੈ।
ਇਹ ਚ ਤਾਂ ਦੋ ਹੀ ਬੈਠਣਗੇ,
ਦੋ ਹੀ ਆਉਣਗੇ, ਦੋ ਹੀ ਆਉਣਗੇ, ਤਾਂ ਤਾਂ ਕਿਹਾ ਸੀ ਉਹ ਵੱਡੀ ਹੈ।
ਉਹ ਦੋ ਹੀ ਬੈਠਣਗੇ। ਚਲੋ, ਓਏ ਜ਼ੋਰ ਜ਼ਿਆਦੇ ਲੱਗੂ
ਆ ਗਏ ਜੀ ਮੈਂ ਤੇ ਸੀਪੂ,
ਉਹਨਾਂ 'ਚ, ਜ਼ੋਰ ਵਾਲਾ ਲੱਗੂ।
ਹੋਰ ਵੱਡੀ ਆ ਉਹ। ਇਹਦਾ ਦੋ ਵਾਲੀ ਨਜ਼ਾਰਾਦਾਰ ਆ ਹਨਾ ਬਾਈ?
ਉਹ ਨਹੀਂ ਨਹੀਂ ਕੋਈ ਨਹੀਂ,
ਹਾਂ ਵੀਰੇ, ਦੋ ਵਾਲੀ ਹੌਲੀ ਹੁੰਦੀ ਹੈ, ਇਹ ਦੋ ਵਾਲੀ ਤਾਂ ਨਜ਼ਾਰੀ ਹੈ।
ਓਏ ਉਹ ਭਾਰੀ ਆ ਯਾਰ ਤੈਨੂੰ ਬਾਈ ਜਾ ਟਾਈਮ ਕਾਹਨੂੰ ਖਰਾਬ ਕਰਦਾ। ਚੱਕ ਬਾਈ, ਜਾਂਦੀ ਜਾਂਦੀ ਆ ਲੋ ਜੀ ਹੱਕ ਦੀ
ਵਾਹ ਹੱਕ ਦੀ। ਅੱਜ ਤੋਂ ਆ ਸਟੀਅਰਿੰਗ ਇਹਦਾ ਕੱਲੇ ਵਾਲੀ ਨਹੀਂ ਹੈਗੀ। ਉਹ ਖੜੇ ਠੀਕ ਰਹੇ ਨੇ।
ਰੀਲ ਬਣਾ
ਆ ਜਦੋਂ ਉਹਨੇ ਕਹਿਤਾ ਦੋ, ਮੈਂ ਤਾਂ ਉਹਦੀ ਹੱਕ ਦੀ। ਮੈਂ ਕਿਹਾ ਚੱਲ ਜਿਹਨੇ ਆਉਣਾ ਉਹ ਆ ਜਾਊਗਾ। ਮੈਨੂੰ ਪਤਾ ਸੀ ਸੀਪੂ ਹੀ ਆਊਗਾ। ਸੀਪੂ ਦੇ ਦੇ ਸੀਪੂ ਦਰਸ਼ਕਾਂ ਨੂੰ ਆਪਣੇ ਟ੍ਰੇਨ ਮੁੜਦੀ ਕਿੱਥੋਂ ਇਹ, ਮੋੜ ਕੇ ਵੀ ਦਿਖਾ।
ਆ ਇਹਦਾ ਹੈਂਡਲ ਆਈ, ਜੇ ਹੁਣ ਇੱਧਰ ਨੂੰ ਕਰ ਲਿਆ, ਇਹ ਇੱਧਰ ਨੂੰ ਮੁੜ ਜੂ।
ਆ
ਇਹ ਇੱਧਰ ਨੂੰ ਜਾ ਫਿਰ ਬਸ।
ਹਾਂ ਹਾਂ, ਪੰਜ ਤੋਂ ਉੱਤੇ ਹੋ ਗਿਆ ਟਾਈਮ, ਪੰਜ ਵਜੇ ਲਾ ਲਾ ਆਪਾਂ।
ਟਾਈਮ ਨੋਟ ਤੇ ਹੈ। ਪੰਜ ਵਜੇ ਮੰਨ
ਕਿਆ ਬਾਤ ਹੈ ਬਾਈ, ਫਿਰਦੇ ਆ ਜੱਟ ਲਾਈਫ ਬਾਈ ਲੇਕ ਤੇ।
ਆਪਾਂ ਮੰਨ ਲਓ ਪੰਜ ਤੀਹ ਨੂੰ। ਆਹ ਦੇਖ ਓਏ, ਆਹ ਦੇਖੀ ਆਹ।
ਕਿਆ ਬਾਤ ਹੈ, ਦੇਖੋ ਜੀ, ਐ ਐ ਤਾਂ ਨੂੰ ਐ ਵਿੱਚ ਹੱਥ ਮਾਰਦੇ ਆ ਲੇਕ ਦੇ। ਵਾਹ ਯਾਰ, ਆ ਦੇ
ਉਹ ਨਾ
ਕੱਲਾ ਫੋਨ ਨਾ ਡੇ ਪਏ ਲੇਕ ਚ ਹੋਰ ਦਾ।
ਉਹ ਨਾ ਦੀ ਗੱਲਾਂ।
ਹਾਂ
ਚੱਲ ਓਏ ਆ।
ਆਜੋ ਲਿਆਓ, ਆਜੋ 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 ਓਏ ਲਿਆਓ। ਉਹ ਆਉਂਦੇ ਨੇ, ਉਹ ਵੀ ਆ ਗਏ। ਕਿਆ ਬਾਤ ਆ, ਦੇਖੋ ਬਾਈ ਇੱਧਰ ਜਾ ਕੇ ਓਏ ਪਾਣੀ ਪਾਉਣਾ ਪਾਣੀ, ਓ ਕਿਆ ਬਾਤ ਹੈ।
ਵਾਹ ਜੀ ਵਾਹ। ਉਹ ਜਵਾਕਾਂ ਲੂਦ ਤੇ ਕੀ ਮੇਰੇ ਸਾਲ ਉਹਨਾਂ ਦਾ ਜਵਾਕਾਂ ਦਾ ਜ਼ੋਰ ਲਵਾਉਂਦਾ।
ਹਾਂ ਓਏ ਮਾਰ ਲਾ ਪੈਂਡਲ। ਓ ਤੇਰੀ ਓਏ ਗਿਫਟ, ਕਿਆ ਫੀਲ ਗਿਆ। ਛੋਟਾ ਦਾ ਬਾਲਾ ਵਧੀਆ ਬਣਾਈ ਜਾਣਾ ਮੈਂ, ਛੋਟੀ ਤਾਂ ਬਾਲੇ ਪੋਜ ਹੋ ਗਏ। ਦੇਖੋ ਲੇਕ ਜੀ ਤਾਂ ਬਹੁਤ ਸੋਹਣੇ ਆ ਨਾ ਇਹ।
ਅਰੇ ਦੇਖੋ ਕਿੱਡੀ ਦੂਰ ਤੋਂ ਉੱਥੇ ਤੱਕ ਚੱਲ ਗਿਆ ਮੈਂ ਤਾਂ।
ਕਿਆ ਬਾਤ ਆ ਯਾਰ, ਪੂਰੀ ਰੌਣਕ ਆ ਵੀਰੇ, ਪੂਰਾ ਮਜ਼ਾ ਕੀਤਾ ਯਾਰ ਅਸੀਂ। ਕਿਆ ਬਾਤ ਹੈ, ਬੋਟਿੰਗ ਕਰਨ ਦਾ ਤਾਂ ਮਜ਼ਾ ਹੀ ਅੱਡ ਹੀ ਹੈ, ਤੇ ਸ਼ਬਦਾਂ 'ਚ ਤਾਂ ਬਿਆਨ ਹੀ ਨਹੀਂ ਕਰ ਸਕਦੇ। ਜਿਹੜਾ ਗਿਫਟੀ ਵਰਗੇ ਕੂਕਾਂ ਰੋਲੀ ਪਾਉਂਦੇ ਨੇ, ਫਨ ਕਰਦੇ ਨੇ ਯਾਰ।
ਉੱਤੋਂ ਦੇਖ ਮੌਸਮ।
ਮੌਸਮ ਵੀ ਐਂ ਕਹਿੰਦਾ ਵੀ ਕਿਆ ਬਾਤ ਹੈ।
ਹੋਰ ਲੈ ਦੇਖ ਯਾਰ, ਆਹ ਦੇਖ ਪਾਣੀ।
ਠੀਕ ਆ, ਹਾਂ ਬੈਠੇ ਬੈਠੇ ਦਿਖਾ ਦਿੰਦੇ ਆ ਵੀਰੇ ਤੁਹਾਨੂੰ। ਠੀਕ ਹੈ,
ਇੰਨੀ ਸ਼ਾਂਤੀ ਤਾਂ ਮਿਲਦੀ ਆਪਾਂ ਨੂੰ ਕਿਉਂਕਿ ਆਪਣੀ ਬਾਡੀ 'ਚ ਸੱਤਰ ਪਰਸੈਂਟ ਪਾਣੀ ਹੁੰਦਾ।
ਐ ਹੈ ਓਏ ਸਕੂਨ, ਜੇ ਕਹਿੰਦੇ ਬਾਈ ਸਕੂਨ ਹੈ ਇਹ ਸਕੂਨ। ਕਿਆ ਬਾਤ ਹੈ ਯਾਰ, ਕਿਆ ਫੀਲਿੰਗ ਹੈ।
ਉਹ ਬਸ ਕੱਲੇ ਫੋਨਾਂ 'ਚ ਹੀ ਨਾ ਰਹੋ, ਊਂ ਵੀ ਨਜ਼ਾਰੇ ਲਾ ਲਓ ਲਾਈਵ। ਉਹ ਸਪੈਸ਼ਲ ਆਪਣੇ ਬਾਰੇ ਲੈ ਕੇ ਆਏ ਸੀ, ਪਤਾ ਤੈਨੂੰ?
ਉਹ ਹੱਕ ਦੀ ਦਰਿਆਰਾਂ ਨੇ।
ਬਸ ਵੀਰੇ ਹੋ ਗਿਆ ਟਾਈਮ ਖਤਮ।
ਚੱਕੋ ਬਾਈ ਕਰ ਲਈ VOTING। ਕਿਵੇਂ ਰਿਹਾ ਸੀ ਐਕਸਪੀਰੀਅੰਸ ਦਾ ਦੱਸੋ ਮਾੜਾ ਜਿਹਾ ਦਰਸ਼ਕਾਂ ਨੂੰ।
ਬਹੁਤ ਵਧੀਆ ਸਵਾਦ ਆਇਆ ਫੁੱਲ।
ਹੈਂ
ਕਿਹੜਾ ਟਿਕਟ ਮੋੜਦੀ ਅੱਜ?
ਤੇਰਾ ਸਹੀ ਗੱਲ ਆ। ਆ ਜੈਕਟਾਂ ਜਿਹੀਆਂ ਲਾ ਕੇ ਧਰੋ ਇਹ ਚ, ਮਣੀ ਇਹ ਨਾਲ ਨਹੀਂ ਲੈ ਕੇ ਜਾਣੀ ਹੁੰਦੀ, ਇਹ ਲਾ ਕੇ ਧਰਨੀ ਹੁੰਦੀ ਇੱਥੇ।
ਮੈਂ ਕਹਿੰਦਾ ਘਰੇ ਕੰਮ ਆਊ ਯਾਰ, ਘਰੇ ਕੰਮ ਆਊ।
ਹੈਂ ਚੱਕੋ ਬਾਈ, ਚਲੋ ਵੀ ਕਿਆ ਬਾਤ ਆ, ਪੂਰੀ ਰੌਣਕ ਹੁੰਦੀ ਆ ਵੀਰੇ।
ਏਟੀਐਮ ਵੀ ਹੈਗਾ।
ਫਿਰ ਐਨੇ ਅਸੀਂ ਗੇੜਾ ਜਿਹਾ ਦੇਣ ਲੱਗੇ ਤੇ ਮਣੀ ਨੂੰ ਫਿਰ ਰੀਫੰਡ ਜਿਹੜੇ ਤੁਹਾਨੂੰ ਕਿਹਾ ਸੀ, ਹੁਣ ਪੈਸੇ ਵਾਪਸ ਕਰਨਗੇ। ਪੰਦਰਾਂ ਸੌ ਤੀਹ ਭਰੇ ਸੀ, ਹੁਣ ਛੇ ਕੁ ਸੌ ਰੁਪਇਆ ਵਾਪਸ ਕਰਨਗੇ ਹਨਾ। ਐਨੇ ਅਸੀਂ ਫਿਰ ਰੌਣਕ ਦੇਖਦੇ ਹਾਂ, ਕਿਆ ਬਾਤ ਆ, ਪੂਰੀ ਰੌਣਕ ਹੁੰਦੀ ਹੈ ਇੱਥੇ ਸੁਖਮਨਾ ਲੇਕ ਤੇ। ਐਂ ਸੀਪੂ ਦੇ ਕੋਈ ਜਾਣਕਾਰੀ ਦਰਸ਼ਕਾਂ ਨੂੰ।
ਹਾਂ ਵੀਰੇ, ਜਾਣਕਾਰੀ ਬਾਈ ਏਟੀਐਮ ਵੀ ਹੈ ਇੱਥੇ, ਜਿੰਨੇ ਪੈਸੇ ਵਾਪਸ ਮੋੜਨਗੇ ਅਸੀਂ ਤੁਹਾਨੂੰ ਦੱਸਾਂਗੇ।
ਹਾਂ ਕੱਲੀ ਕੱਲੀ ਗੱਲ ਆ ਪੁੱਟੇ ਹੈਂ ਪੂਰੇ ਓਕੇ ਰਿਪੋਰਟ ਰਿਹਾ।
ਤੇ ਹੁਣ ਕਹਿੰਦੇ ਤੁਸੀਂ ਝੂਠ ਬੋਲਦੇ ਹੋ।
ਦੇਖੋ ਜੀ ਪਸੀਨੋ ਪਸੀਨੇ ਹੋ ਗਏ। ਪੈਂਟਲ ਪੈਂਟਲ ਪੈਂਡਲ ਜੇ ਮਾਰ ਕੇ ਯਾਰ। ਕਿੰਨੇ ਮੁੜ?
ਇਹ ਬਾਈ ਸਾਢੇ ਅੱਠ ਸੌ ਲੱਗੇ ਨੇ ਪੰਜ ਜਣਿਆਂ ਦੇ ਅੱਧੇ ਘੰਟੇ ਦੇ, ਬਾਕੀ ਰਿਫੰਡ ਕਰਤੇ ਸਾਢੇ ਸੱਤ ਸੌ ਉਹਨਾਂ ਨੇ।
ਅੱਧੇ ਘੰਟੇ ਦੇ ਸਾਢੇ ਸੱਤ ਸੌ ਰਿਫੰਡ ਕਰਤਾ, ਉਹੀ ਬਾਈ ਡੇਢ ਸੌ ਰੁਪਿਆ ਬੈਠਾ। ਆਓ ਬਾਈ ਤੁਸੀਂ ਵੀ, ਤੁਹਾਨੂੰ ਜਾਣਕਾਰੀ ਇਹੀ ਆ।
ਸੱਤ ਸੌ ਅੱਸੀ, ਸੱਤ ਸੌ ਅੱਸੀ ਲੱਗੇ ਨੇ ਪੰਜ ਜਣਿਆਂ ਦੇ।
ਸੱਤ ਸੌ ਅੱਸੀ ਲੱਗੇ ਨੇ, ਸੱਤ ਸੌ ਅੱਸੀ ਲੱਗੇ ਨੇ ਵੀਰੇ ਸਾਰੇ।
ਸੱਤ ਸੌ ਅੱਸੀ ਡਿਵਾਈਡਡ।
ਤੇ ਇੱਕ ਗੱਲ ਹੋਰ ਆ ਵੀਰੇ, ਇੱਥੇ ਕੈਸ਼ ਨਹੀਂ ਚੱਲਦਾ, ਠੀਕ ਹੈ? ਇੱਥੇ ਆਨਲਾਈਨ ਪੇਮੈਂਟ ਹੀ ਚੱਲਦੀ ਆ। ਕੈਸ਼ ਕਿਉਂ ਨਹੀਂ ਚੱਲਦਾ ਸੀਪੂ?
ਪਤਾ ਨਹੀਂ, ਆਪਾਂ ਤਾਂ ਲੈਣ ਗਏ ਸੀ ਪਾਣੀ ਦੀਆਂ ਬੋਤਲਾਂ ਜੀ, ਉਹ ਕਹਿੰਦੇ ਵੀ ਕੈਸ਼ ਨਹੀਂ ਬਾਈ, ਆਨਲਾਈਨ ਕਰੋ।
ਆਨਲਾਈਨ ਪੇਮੈਂਟ ਹੀ ਮੰਗਦੇ ਆ ਵੀਰੇ ਇੱਥੇ। ਪਾਣੀ ਦੀ ਬੋਤਲ ਲੈਣ ਗਏ ਸੀ ਅਸੀਂ, ਕਹਿੰਦੇ ਵੀ ਆਏ ਆ, ਵਧੀਆ ਮਾਹੌਲ ਆ। ਚਲਿਏ, ਤੇਰੀ ਵੀ ਵੀਡੀਓ ਪਾਵਾਂ ਵਿੱਚ ਦੇਖੀ।
ਹੋਵਾਂਗੇ ਫਿਰ ਬੰਦਾ। ਦੇਖ ਕਿੱਥੋਂ ਆ ਰਾਏ ਤੂੰ?
ਆਪਣਾ ਚੈਨਲ ਆ ਪ੍ਰੀਤ ਜੱਟ ਲਾਈਫ,
ਕਿੱਥੋਂ?
ਅੰਮ੍ਰਿਤਸਰ।
ਅੰਮ੍ਰਿਤਸਰ ਤੋਂ। ਵਾਹ ਵੀ ਵਾਹ।
ਅੰਮ੍ਰਿਤਸਰ ਤੋਂ ਆ ਵੀਰਾ।
ਗਮਾਂਡੀ ਆਪਣਾ ਫਿਰ ਤਾਂ।
ਲੈ ਮੈਂ ਭਰ ਦਿੰਦਾ।
ਭਰ ਕੇ ਆਪਣਾ ਚੈਨਲ।
ਭੂਆ ਘਰ ਛੁੱਟੀਆਂ ਮੰਨਣ ਆਏ ਆ
ਹਾਂ ਵੀ ਵੀਰ ਓਏ, ਕਿੱਥੋਂ ਆ?
ਅੰਮ੍ਰਿਤਸਰ ਤੋਂ। ਭਾਜੀ ਨੂੰ ਪੂਰੀ ਸਪੋਰਟ ਕਰਨੀ ਤੇ ਲਾਈਕ ਐਂਡ ਸ਼ੇਅਰ ਕਮੈਂਟ ਕਰਨਾ ਹੈ।
ਹਾਂ, ਵੈਰੀ ਗੁੱਡ ਯਾਰ, ਦੇਖੀ ਠੀਕ ਆ, ਵਲੌਗ ਚ ਆਏਗਾ। ਓਕੇ ਯਾਰ। ਜਿਹਨੇ ਸੁਖਮਣਾ ਲੇਕ ਤੇ ਕਹਿੰਦੇ ਬੇਲ ਪੂੜੀ ਨਹੀਂ ਖਾਧੀ, ਰੋਟੀ ਉਹਨੇ ਕੁਝ ਵੀ ਨਹੀਂ ਖਾਧਾ ਹੈ। ਇਹ ਗੱਲਬਾਤ ਆ।
ਮੈਂ ਤਿੰਨ ਖਾਊਂ ਬਾਈ, ਤਿੰਨ ਇਕੱਠੀਆਂ।
ਹਾਂ
ਹੋਰ ਮੈਂ ਫਿਰ ਇਹਦਾ ਮੇਰੇ ਹਿਸਾਬ ਕਿਤਾਬ
ਹਾਂ ਹਾਂ ਹਾਂ।
ਬੀਬੀ ਸਤਿ ਸ੍ਰੀ ਅਕਾਲ।